ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੀ ਡਿਮਾਂਡ ਤੇ ਸਾਨੇ ਬਣਾਈ ਇੱਕ ਸੰਡੇ ਰੂਟੀਨ ਦੀ ਵੀਡੀਓ। ਸਵੇਰੇ ਉੱਠਦੇ ਸਾਰ ਮੈਨੇ ਪੀਆ ਦੁੱਧ। ਦੁੱਧ ਬਹੁਤ ਜ਼ਿਆਦਾ ਟੇਸਟੀ ਬਣਿਆ ਸੀ। ਦੁੱਧ ਪੀਣ ਤੋਂ ਬਾਅਦ ਫਰੈਸ਼ ਹੋ ਕੇ ਮੈਨੇ ਕਰੀ ਥੋੜ੍ਹੀ ਜਿਹੀ ਆਰਟ, ਜਿਸ 'ਚ ਬਣਾਈ ਮੈਨੇ ਆਪਦੇ ਲਈ ਇੱਕ ਫਾਈਲ, ਜਿਸ 'ਤੇ ਮੈਨੇ ਆਪਦਾ ਨਾਮ ਲਿਖਿਆ ਤੇ ਉਹ ਫਾਈਲ ਮੈਨੇ ਆਪਦਾ ਸਕੂਲ ਦਾ ਥੋੜ੍ਹਾ ਜਿਹਾ ਸਮਾਨ ਪਾਉਣ ਲਈ ਬਣਾਈ। ਫਾਈਲ ਬਹੁਤ ਜ਼ਿਆਦਾ ਵਧੀਆ ਬਣ ਗਈ। ਇਹ ਸਾਰਾ ਸਮਾਨ ਵਾਈਂਡ ਅਪ ਕਰਨ ਤੋਂ ਬਾਅਦ ਮੈਂ ਚਲਾ ਗਿਆ ਨਹਾਉਣ। ਅੱਜ ਮੈਨੇ ਸਿਰ ਨਹਾਉਣਾ ਸੀ। ਮੈਨੇ ਬਾਲ ਖੋਲ੍ਹ ਕੇ ਲੱਗ ਗਿਆ ਸਿਰ ਨਹਾਉਣ। ਨਹਾਉਣ ਤੋਂ ਬਾਅਦ ਅਸੀਂ ਇਹ ਸਾਰਾ ਸਮਾਨ ਸ਼ੇਕ 'ਚ ਪਾਉਂਦੇ ਹਾਂ, ਕਾਜੂ, ਬਦਾਮ, ਅਖਰੋਟ, ਸਾਰਾ ਕੁਛ। ਇਸ ਨਾਲ ਇੱਕ ਬਹੁਤ ਹੈਲਦੀ ਸ਼ੇਕ ਬਣਦਾ ਹੈ। ਮੈਂ ਸ਼ੇਕ ਪੀਆ ਅਤੇ ਸ਼ੇਕ ਬਹੁਤ ਜ਼ਿਆਦਾ ਟੇਸਟੀ ਬਣਿਆ ਸੀ। ਇਸ ਵਿੱਚ ਬਹੁਤ ਜ਼ਿਆਦਾ ਨਿਊਟਰੀਐਂਟਸ ਵੀ ਆ ਗਏ ਸੀ। ਫਿਰ ਸਾਨੇ ਸਨੈਕ 'ਚ ਬਣਾਇਆ ਇੱਕ ਹੈਲਦੀ ਸੈਲਡ, ਜਿਸ 'ਚ ਸਾਨੇ ਖੀਰੇ ਤੇ ਪਨੀਰ ਕੱਟਿਆ, ਜਿਸ ਤੋਂ ਆਪਾਂ ਨੂੰ ਫਾਈਬਰ ਤੇ ਕੈਲਸ਼ੀਅਮ ਮਿਲ ਜਾਂਦਾ ਹੈ। ਮੈਨੇ ਤੇ ਓਰੀਓ ਨੇ ਬੜਾ ਇੰਜੋਏ ਕਰਕੇ ਸੈਲਡ ਖਾਇਆ। ਫਿਰ ਮੈਂ ਕਰਿਆ ਲੰਚ। ਲੰਚ ਬਹੁਤ ਟੇਸਟੀ ਬਣਿਆ। ਫਿਰ ਮੈਂ ਬੈਗ ਪੈਕ ਕਰਕੇ ਚਲਾ ਗਿਆ ਟਿਊਸ਼ਨ। ਟਿਊਸ਼ਨ 'ਤੇ ਮੈਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਕਿਉਂਕਿ ਕੱਲ੍ਹ ਹੈ ਮੇਰਾ ਪੇਪਰ। ਟਿਊਸ਼ਨ ਤੋਂ ਆ ਕੇ ਮੈਨੇ ਖਾਏ ਐਗਸ। ਐਗਸ ਮੈਨੇ ਫਾਈਵ ਐਗਸ ਖਾਏ। ਐਗਸ ਬਹੁਤ ਟੇਸਟੀ ਸੀ। ਮੈਨੇ ਤਾਂ ਓਰੀਓ ਨੇ ਇੰਜੋਏ ਕਰਕੇ ਖਾਏ। ਓਰੀਓ ਨੇ ਫੈਟ ਖਾਈ ਤੇ ਮੈਨੇ ਵਾਈਟ ਵਾਈਟ ਖਾਇਆ। ਮੇਰੇ ਨਾਲ ਨਾਲ ਓਰੀਓ ਦੀ ਵੀ ਡਾਈਟ ਪੂਰੀ ਹੋਈ ਜਾਂਦੀ ਹੈ। ਫਿਰ ਮੈਂ ਹੋਇਆ ਜਿਮ ਲਈ ਤਿਆਰ। ਜਿਮ ਜਾਣ ਤੋਂ ਪਹਿਲਾਂ ਮੈਨੇ ਖਾਏ ਕੁਝ ਫਰੂਟਸ। ਤੁਸੀਂ ਫਰੂਟਸ 'ਚ ਕੁਝ ਵੀ ਐਡ ਕਰ ਸਕਦੇ ਹੋ। ਮੈਨੇ ਐਪਲ ਨਾਲ ਪੀਨਾਗਰੇਟ ਖਾਏ, ਬਹੁਤ ਟੇਸਟੀ ਸੀ। ਫਿਰ ਫਰੂਟਸ ਖਾ ਕੇ ਮੈਂ ਬੈਗ ਪੈਕ ਕਰਕੇ ਚਲਾ ਗਿਆ ਜਿਮ। ਜਿਮ 'ਚ ਮਿਹਨਤ ਲਾ ਕੇ ਵਾਪਸ ਆ ਕੇ ਮੈਂ ਖਾਧੇ ਰਾਈਸ। ਰਾਈਸ ਖਾ ਕੇ ਮੈਂ ਚਲਾ ਗਿਆ ਆਊਟਡੋਰ ਖੇਡਣ। ਖੇਡ ਕੇ ਆ ਕੇ ਮੈਨੇ ਕਰਿਆ ਡਿਨਰ। ਡਿਨਰ 'ਚ ਮੈਂ ਮੱਖਣ ਤੇ ਦਹੀਂ ਜ਼ਰੂਰ ਐਡ ਰੱਖਦਾ। ਮੈਂ ਦੋ ਰੋਟੀਆਂ ਖਾਧੀਆਂ, ਸਬਜ਼ੀ ਬਹੁਤ ਟੇਸਟੀ ਸੀਗੀ। ਮੈਂ ਸਾਰੀ ਦਹੀਂ ਖਾ ਗਿਆ। ਦਹੀਂ ਰੋਟੀ ਖਾਣ ਤੋਂ ਬਾਅਦ ਮੈਨੇ ਪੀਆ ਦੁੱਧ। ਦੁੱਧ ਪੀਣ ਤੋਂ ਬਾਅਦ ਮੈਂ ਗਿਆ ਸੌਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।